ਲਓ ਵੀ ਮਿੱਤਰੋ, ਅੱਜ ਜਿਹੜੇ ਕਹਿੰਦੇ ਪੂਰੀ ਪਲੀ ਹੋਈ ਘੋੜੀ ਹੋਵੇ ਨਾ, ਘਰੇ ਖੜੀ ਸੋਹਣੀ ਲੱਗੇ, ਤਾਂ ਦੋਸਤੋ ਘੋੜੀ ਲਿਆ ਦਾਂ ਜਿਹੜੀ ਘਰੇ ਸੋਹਣੀ ਲੱਗੇ। ਪਰ ਐਂ ਨਾ ਡਰਿਓ ਪਤਾ ਨਹੀਂ ਰੇਟ ਵਾਲਾ ਹੋ, ਰੇਟ ਵੀ ਦੱਸਦੇ ਆ, ਲੱਖ ਦੇ ਆਸ-ਪਾਸ ਹੀ ਆ, ਜ਼ਿਆਦਾ ਮੁੱਲ ਨਹੀਂ। ਪਰ ਇੰਨੀ ਘੋੜੀ ਤਿਆਰ ਕਰਨ 'ਚ ਵੀਹ ਤੀਹ ਹਜ਼ਾਰ ਰੁਪਏ ਲੱਗ ਜਾਂਦਾ। ਐਨ ਤੁੰਨੀ ਪਈ ਆ, ਮੱਥੇ ਫੁੱਲ ਆ, ਦੋ ਪੈਰ ਚਿੱਟੇ ਆ, ਮਾਰਵਾੜੀ ਆ। ਸਾਰੀ ਡਿਟੇਲ ਹੀ ਦੇਵਾਂਗੇ, ਬਸ ਚਾਰ ਕੁ ਮਿੰਟ ਦੇ ਦਿਓ ਸਾਨੂੰ, ਬਾਹਲਾ ਟਾਈਮ ਨਹੀਂ ਲੈਂਦੇ। ਅਤੇ ਪਹਿਲਾਂ ਤਾਂ ਸਵਾਗਤ ਆ ਸੱਜਣਾ ਦਾ Baba Jita Stud Farm YouTube channel ਦੇ ਉੱਤੇ, ਅਤੇ ਜਿਹੜੇ ਭਰਾ ਮੇਰੇ ਫੇਸਬੁੱਕ ਪੇਜ 'ਤੇ ਇਹ ਵੀਡੀਓ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ ਅਤੇ ਜੀ ਆਇਆਂ ਨੂੰ। ਦੋਸਤੋ, ਅੱਜ ਇੱਕ ਨਵੀਂ ਸਵੇਰ ਫੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ। ਉਮੀਦ ਆ ਤੁਹਾਨੂੰ ਪਸੰਦ ਆਵੇ, ਅਤੇ ਜੇ ਪਸੰਦ ਆਈ ਤਾਂ ਕਮੈਂਟਾਂ 'ਚ ਚੰਗੇ ਚੰਗੇ ਵਿਚਾਰ ਜ਼ਰੂਰ ਦਿਓ। ਅਤੇ ਦੂਜੀ ਗੱਲ, ਸਾਰੀ ਡਿਟੇਲ ਦੇਵਾਂਗੇ, ਚਾਰ ਕਮੈਂਟਾਂ ਦੀ ਵੀਡੀਓ, ਕੀ ਉਮਰ ਕੀ ਹਾਈਟ, ਸਾਰੀ ਡਿਟੇਲ ਦੇਵਾਂਗੇ, ਰੇਟ ਦਾ ਆਈਡੀਆ ਵੀ ਲਾਸਟ 'ਤੇ ਆਪਾਂ ਦੇ ਦੇਣਾ। ਬਸ ਵੀਡੀਓ ਨਾਲ ਜੁੜੇ ਰਹੋ ਤੁਸੀਂ। ਅਤੇ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਜੁੜੇ ਆ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ, ਤਾਂ ਜੋ ਸਾਡਾ ਵੀ ਹੌਸਲਾ ਤੁਹਾਡੇ ਲਈ ਬਣਿਆ ਰਹੇ ਨਵੇਂ ਤੋਂ ਨਵਾਂ ਜਾਨਵਰ ਲਿਆਉਣ ਲਈ, ਅਤੇ ਤੁਹਾਨੂੰ ਅਪਡੇਟ ਜਲਦੀ ਤੋਂ ਜਲਦੀ ਆਉਂਦੀ ਰਹੇ। ਨਹੀਂ ਤਾਂ ਹਰ ਵਾਰ ਕਾਫੀ ਵੀਰਾਂ ਦਾ ਇਹ ਲਾਂਭਾ ਹੁੰਦਾ ਬਾਈ ਜਦੋਂ ਨੂੰ ਵੀਡੀਓ ਪਹੁੰਚਦੀ ਉਦੋਂ ਨੂੰ ਸੇਲ ਹੋ ਜਾਂਦਾ। ਦੋਸਤੋ, ਇੱਕ ਤਾਂ ਆਪਣਾ ਰੇਟ ਜਾਇਜ਼ ਹੁੰਦਾ, ਉਹਦੇ ਕਰਕੇ ਜਾਨਵਰ ਜਲਦੀ ਸੇਲ ਹੋ ਜਾਂਦਾ, ਅਤੇ ਦੂਜੀ ਕੁਆਲਿਟੀ ਚੰਗੀ ਆ ਬੱਚੀ ਦੀ। ਸਾਰੀ ਡਿਟੇਲ ਹੀ ਦਿੰਦੇ ਆ, ਆਜੋ ਵੱਧਦੇ ਹਾਂ ਆਪਾਂ ਪਹਿਲਾਂ ਵੀਡੀਓ ਵੱਲ ਨੂੰ। ਦੋਸਤੋ, ਸਾਹਮਣੇ ਤੁਹਾਡੇ ਖੜੀ ਆ ਘੋੜੀ, ਮੱਥੇ ਹੈਗਾ ਫੁੱਲ ਅਤੇ ਦੋ ਪੈਰ ਚਿੱਟੇ ਆ। ਪਲੀ ਪੁਲੀ ਜਿਵੇਂ ਮੈਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਬੋਲਤਾ ਵੀ ਸਾਂਭੀ ਬਹੁਤ ਟਿਕਾ ਕੇ ਹੋਈ ਆ। ਇੱਕ ਹਿਸਾਬ ਦਾ ਦੂਰੋਂ ਦੇਖਣ ਨੂੰ ਤਾਂ ਸਾਂਭ ਤੋਂ ਬਾਡੇ ਤੋਂ ਤਾਂ ਘੋੜਾ ਹੀ ਲੱਗਦਾ, ਪਰ ਹੈ ਦੋਸਤੋ ਘੋੜੀ ਆ। ਪੁੱਠਾ ਪਾਠਾ, ਗਰਦਨ, ਕੰਨ ਕੰਡੀਸ਼ਨ ਸਾਰੇ ਪਾਸਿਓਂ ਓਕੇ ਰਿਪੋਰਟਾਂ। ਰਾਜੀ ਲਿੱਸੀ ਤਾਂ ਤੁਸੀਂ ਦੇਖ ਹੀ ਲਈ ਹੈ ਨਾ, ਆਪਾਂ ਨੂੰ ਵੀ ਪਤਾ ਮੰਜਾ ਡਹਿੰਦਾ ਉੱਤੇ ਇੰਨੀ ਜ਼ਿਆਦਾ ਪਲੀ ਹੋਈ ਤੇ ਐ ਮੱਖੀ ਤਿਲਕਦੀ ਉੱਤੋਂ ਤਾਂ। ਅਤੇ ਨੰਬਰ ਦੋ 'ਤੇ ਜਿਹੜੀ ਚੀਜ਼ ਦੱਸਣ ਵਾਲੀ ਆਪਾਂ ਤੁਹਾਨੂੰ ਉਹ ਦੱਸਦੇ ਆ ਵੀ ਬਾਲ ਭੌਰੀਆਂ ਦੀ ਜਮਾਂ ਸਾਫ਼ ਆ ਦੋਸਤੋ, ਮਾਰਕਾ ਮੱਥੇ ਫੁੱਲ ਆ, ਦੋ ਪੈਰ ਚਿੱਟੇ ਆ, ਕੰਨ ਚੰਗਾ ਨਾਲ ਜੋੜਦੀ ਆ, ਪੁੱਠਾ ਪਾਠਾ ਸਾਰਾ ਤੁਹਾਡੇ ਸਾਹਮਣੇ ਆ। ਅਤੇ ਹਾਈਟ ਬਾਰੇ ਦੱਸੀਏ ਤਾਂ ਹਾਈਟ ਦੋਸਤੋ ਇਹਦੀ ਉਣਾਹਠ ਇੰਚ ਆ ਜੀ, ਅਤੇ ਪਰ ਭਾਰੀ ਭੂਰੀ ਬਹੁਤ ਜ਼ਿਆਦਾ ਚੰਗੀ ਆ। ਜਿਵੇਂ ਗਰਦਨ ਦੀਆਂ ਕੰਡੀਸ਼ਨਾਂ ਹੋਈਆਂ, ਜਿਹੜੀ ਚੀਜ਼ ਆਪਾਂ ਲੱਭਦੇ ਹਾਂ, ਹਿੱਕ ਹੁੱਕ ਚੌੜੀ, ਮਜ਼ਬੂਤੀ, ਲੈਂਥ ਲੂੰਥ ਦੀ ਵੀ ਚੰਗੀ ਹੈ, ਧੌਣ ਦਾ ਕੁੰਡ ਵੀ ਚੰਗਾ, ਕੰਨ ਕੁੰਡ ਵੀ ਚੰਗਾ ਅਤੇ ਮਾਰਕਾ ਪੂਰਾ ਪਰਫੈਕਟ ਆ। ਮਾਰਵਾੜੀ ਵਿੱਚ ਮਾਰਕਾ ਵੀ ਦੇਖਿਆ ਜਾਂਦਾ ਤਾਂ ਮਾਰਕੇ ਵੱਲੋਂ ਵੀ ਪਰਫੈਕਟ ਆ ਅਤੇ ਨਖਰਾ ਨੁਖਰਾ ਵੀ ਪੂਰਾ, ਕਿਸੇ ਪਾਸਿਓਂ ਹੱਥ ਧਰਾਵੀਂ ਹੈ ਨਹੀਂ, ਕੋਈ ਫਾਲਟ ਨਹੀਂ, ਕੋਈ ਪੈਰਾਂ ਦਾ ਨੁਕਸ ਨਹੀਂ, ਕੋਈ ਵਾਲ ਭੌਰੀ ਦਾ ਨੁਕਸ ਨਹੀਂ, ਕੋਈ ਅੱਖਾਂ ਦਾ, ਕਿਸੇ ਤਰ੍ਹਾਂ ਦਾ ਕੋਈ ਵੀ ਫਾਲਟ ਨਹੀਂ, ਪੂਰੀ ਓਕੇ ਆ, ਅੰਦਰ ਦੀ ਸਾਫ਼ ਆ ਦੋਸਤੋ, ਮੌਕੇ 'ਤੇ ਖਾਲੀ ਆ। ਸੋ ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਮੇਟ ਵੀ ਕਰਵਾ ਸਕਦੇ ਹੋ। ਅਤੇ ਰਾਜੀ ਲਿੱਸੀ ਤੁਸੀਂ ਦੇਖ ਲਈ, ਸਵਾਰੀ ਦੀ ਪਾਸ ਆ, ਸਵਾਰੀ ਵੀ ਕਰਾਉਂਦੀ ਆ ਕੇ ਚਾਹੇ ਬੈਠਿਓ, ਬੱਚਿਆਂ ਵਾਲੀ ਘੋੜੀ ਆ, ਚਾਹੇ ਜਵਾਕ ਬੈਠੀ ਚੱਲੇ, ਸਿਆਣਾ ਬਹਿ ਜੇ, ਜਿਹੋ ਜਿਹਾ ਬੰਦਾ ਬੈਠਾ ਉਹੋ ਜਿਹੀ ਚਾਲ ਤੁਰ ਪੈਂਦੀ ਆ।
ਤੇ ਉਨਾਹਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ਼ ਆ। ਤੇ ਪਹਿਲਾਂ ਰੇਟ ਦਾ ਮੈਂ ਆਈਡੀਆ ਦਾ ਸ਼ੁਰੂ ਵਿੱਚ ਦੇ ਦਿੱਤਾ, ਇੱਕ ਵਾਰ ਆਪਾਂ ਦੁਬਾਰਾ ਫੇਰ ਦੱਸ ਦਿੰਦੇ। ਨਹੀਂ ਕਾਫੀ ਵੀਰਾਂ ਦਾ ਸ਼ਿਕਵਾ ਹੁੰਦਾ ਵੀ ਬਾਈ ਤੁਸੀਂ ਵੀਡੀਓ ਦੇ ਵਿੱਚ ਰੇਟ ਨਹੀਂ ਦੱਸਦੇ। ਤਾਂ ਦੋਸਤੋ ਆਪਾਂ ਰੇਟ ਦਾ ਆਈਡੀਆ ਦੇ ਦਿੰਦੇ ਹਾਂ, ਰੇਟ ਤਾਂ ਨਹੀਂ ਵੀਡੀਓ 'ਚ ਦੱਸਦੇ, ਕਈ ਵਾਰ ਹੁੰਦਾ ਨਾ ਜਾਨਵਰ ਅੱਜ ਸੇਲ ਹੋ ਜਾਏ ਜਾਂ ਮਹੀਨੇ ਨੂੰ ਸੇਲ ਹੋ ਜਾਏ, ਤਾਂ ਉਹ ਖਰਚਾ ਜਿਹੜਾ ਜਾਨਵਰ ਉੱਤੇ ਹੀ ਪੈਣਾ ਹੁੰਦਾ। ਤਾਂ ਕਈ ਵਾਰ ਪੁਰਾਣੀ ਵੀਡੀਓ ਦੇਖ ਕੇ ਅਗਲਾ ਕਹਿ ਦਿੰਦਾ ਬਾਈ ਤੁਸੀਂ ਉਦੋਂ ਦਾ ਮਹੀਨਾ ਪਹਿਲਾਂ ਦਾ ਇਹ ਰੇਟ ਸੀ, ਜਾਂ ਹੁਣ ਮੰਨ ਲਓ ਜਿਵੇਂ ਮੌਕੇ 'ਤੇ ਖਾਲੀ ਆ ਘੋੜੀ, ਤਾਂ ਖਾਲੀ ਹੁਣ ਹੀਟ ਕੱਢੇ, ਤਾਂ ਜੇ ਮਹੀਨੇ ਬਾਅਦ ਗੱਭਣ ਚੈੱਕ ਹੋਈ ਤਾਂ ਗੱਭਣ ਵਾਲਾ ਰੇਟ ਹੋਊ ਨਾ। ਅਤੇ ਅੱਜ ਦੇ ਟਾਈਮ ਦਾ ਆਪਾਂ ਆਈਡੀਆ ਦਿੰਦੇ ਹਾਂ ਦੋਸਤੋ, ਲੱਖ ਦੀ ਰੇਂਜ 'ਚ ਆ, ਲੱਖੋਂ ਥੋੜ੍ਹਾ ਜਿਹਾ ਉੱਪਰ ਆ ਰੇਟ, ਮੰਨ ਲਓ ਲੱਖ ਦੇ ਆਪਾਂ ਰੇਂਜ 'ਚ ਕਹਿ ਸਕਦੇ ਹਾਂ ਬੱਚੀ। ਅਤੇ ਬਾਕੀ ਨੰਬਰ ਕਰ ਲਿਓ ਨੋਟ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ। ਦੁਬਾਰਾ ਫਿਰ ਮੈਂ ਬੋਲ ਦਿੰਦਾ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਇਹ ਦੋ ਨੰਬਰ ਆ। ਡਿਟੇਲ ਜੇ ਕੋਈ ਰਹਿੰਦੀ ਹੋਈ ਤਾਂ ਇਹ 'ਤੇ ਵੀਡੀਓ 'ਤੇ ਲੈ ਲਿਓ, ਨੰਬਰਾਂ 'ਤੇ ਲੈ ਲਿਓ। ਮਿਲਦੇ ਨਵੀਂ ਵੀਡੀਓ ਨਾਲ।